ਤੇ ਨਾਲੇ ਜਿਹਦੇ ਕਰਕੇ ਆਪਾਂ ਇਹ ਵਲੌਗ ਬਣਾਉਣ ਲੱਗੇ ਆ।
ਕਿਉਂਕਿ ਅਸੀਂ ਵਲੌਗ ਪਾਇਆ ਸੀ ਵੀ ਤੁਸੀਂ ਉਹਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਵਾ ਤੇ ਬਾਕੀ ਮੈਂ ਤੁਹਾਡੇ ਨਾਲ ਇਹ ਵੀ ਗੱਲ ਕਰ ਦਿੰਦੀ ਆ, ਚਲੋ ਹੁਣ ਵਲੌਗ ਤੇ ਚੱਲਣ ਹੀ ਡਿਆ ਵਾ। ਆਪਾਂ ਨਾ ਜਦੋਂ ਪਿੰਦਰ ਨਾਵ ਵੀਰ ਜੀ ਹੁਣਾਂ ਕੋ ਗਏ ਨਾ, ਇਹ ਸਾਡਾ ਪਹਿਲਾਂ ਦਾ ਚੈਨਲ ਬਣਿਆ ਸੀ। ਅਸੀਂ ਨਾ ਸ਼ਾਰਟ ਵੀਡੀਓ ਪਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੋ? ਆਸ ਕਰਦੇ ਹਾਂ ਵੀ ਤੁਸੀਂ ਵਧੀਆ ਹੋਵੋਗੇ।
ਤੇ ਸਾਰੇ ਭੈਣ ਭਰਾ ਤੁਸੀਂ ਖੁਸ਼ ਹੋਵੋਗੇ ਤੇ ਗੁਰੂ ਰਾਮਦਾਸ ਸਾਰਿਆਂ ਤੇ ਹੀ ਕਿਰਪਾ ਬਣਾਈ ਰੱਖੇ। ਤੇ
ਬਾਕੀ ਹੁਣ ਅਸੀਂ ਆਏ ਸੀ ਮਾਨਪੁਰ ਵੀਡੀਓ ਬਣਾ ਕੇ ਤੇ ਸਾਡੇ ਸੀਨ ਹੋ ਗਏ ਸੀ ਤੇ ਅਸੀਂ ਸੋਚਿਆ ਵੀ ਮਨ ਰੋਜ਼ ਆਪਣੀ ਭੂਈ ਕੋ ਆਈ ਸੀ ਤੇ ਅਸੀਂ ਕਿਹਾ ਵੀ ਚੱਲ ਇਹਨੂੰ ਜਾਂਦੇ ਹੀ ਲੈ ਜਾਣੇ ਆ, ਤੇ ਆਪਾਂ ਹੁਣ ਦੀਦੀ ਕੋ ਆਏ ਸੀ।
ਹਾਂ, ਤੇ ਦੀਦੀ ਜੋ ਕਿ ਰਸਤੇ ਵਿੱਚ ਨੇ, ਬਟਾਲਾ ਆਉਂਦਾ ਸਾਡੇ ਤੇ ਬਟਾਲੇ ਨੇ ਇਹਨਾਂ ਦੀ ਰਿਹਾਇਸ਼ ਆ। ਤੇ ਹੁਣ ਇਸ ਟਾਈਮ ਆਪਾਂ ਦੀਦੀ ਦੇ ਘਰ ਆ, ਕਿਉਂਕਿ ਰੋਜ਼ ਨੂੰ ਫਿਰ ਹੁਣ ਇੱਕ ਦੋ ਦਿਨ ਬਾਅਦ ਉਹਦਾ ਮਤਲਬ ਸਕੂਲ ਰੀਓਪਨ ਹੋ ਜਾਣਾ ਵਾ, ਤੇ ਫਿਰ ਰੋਜ਼ ਨੂੰ ਲੈਣ ਵਾਸਤੇ ਆਏ ਹਾਂ। 10 ਦਿਨ ਹੋ ਗਏ ਰੋਜ਼ ਨੂੰ ਆਈ ਨੂੰ, ਹਨਾ?
ਮਹੀਨਾ ਹੀ ਹੋ ਚੱਲਿਆ ਏ।
ਮਹੀਨਾ ਹੋ ਚੱਲਿਆ?
ਹਾਂਜੀ, ਸਟਾਰਟਿੰਗ ਆ ਗਈ ਸੀ, ਫਸਟ ਹੌਲੀਡੇ ਤੇ ਆ ਗਈ।
ਹਾਂ, ਤੇ ਇਹ ਆ ਵੀ ਹੁਣ ਆਪਾਂ ਅੱਜ ਰਾਤ ਨੂੰ ਕਰਾਂਗੇ ਇੱਥੇ ਸਟੇ ਤੇ ਸਵੇਰੇ ਰੋਜ਼ ਨੂੰ ਲੈ ਕੇ ਜਾਵਾਂਗੇ ਨਾਲ ਪਿੰਡ ਵਾਪਸ। ਤੇ ਨਾਲੇ ਜਿਹਦੇ ਕਰਕੇ ਆਪਾਂ ਇਹ ਵਲੌਗ ਬਣਾਉਣ ਲੱਗੇ ਆ।
ਕਿਉਂਕਿ ਅਸੀਂ ਵਲੌਗ ਪਾਇਆ ਸੀ ਵੀ ਤੁਸੀਂ ਉਹਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਵਾ ਤੇ ਸੋਹਣੇ ਸੋਹਣੇ ਕਮੈਂਟ ਕੀਤੇ ਆ, ਤੁਸੀਂ ਉਹ ਚੀਜ਼ ਨੂੰ ਗਾਈਡ ਕੀਤਾ ਵਾ, ਸਾਨੂੰ ਦੱਸਿਆ ਵਾ ਵੀ ਤੁਹਾਡੇ ਲਈ ਆਹ ਚੀਜ਼ ਸਹੀ ਆ ਤੇ ਆਹ ਚੀਜ਼ ਗਲਤ ਆ।
ਤੇ ਸਾਨੂੰ ਦੋਵਾਂ ਨੂੰ ਉਹ ਗੱਲ ਬੜੀ ਵਧੀਆ ਤੁਹਾਡੀ ਲੱਗੀ ਆ, ਕਿਉਂਕਿ ਜਿਹੜਾ ਆਪਣਾ ਭੈਣ ਭਰਾ, ਫੈਮਿਲੀ ਦਾ ਕੋਈ ਮੈਂਬਰ ਹੁੰਦਾ ਨਾ, ਵੱਡਾ ਵੀਰ ਜਾਂ ਵੱਡੀ ਭੈਣ, ਉਹੀ ਸਾਨੂੰ ਦੱਸਦਾ ਵੀ ਤੁਹਾਡਾ ਇਹ 'ਚ ਕੀ 'ਚ ਠੀਕ ਜੇ ਤੁਸੀਂ ਜਾਂ ਕੀ ਤੁਹਾਡੇ ਲਈ ਗਲਤ ਆ।
ਹਾਂ, ਤੁਸੀਂ ਸਾਡੀ ਫੈਮਿਲੀ ਹੋ ਤੇ ਫੇਰ ਹੀ ਸਾਨੂੰ ਇਹ ਚੀਜ਼ ਗਾਈਡ ਕੀਤੀ ਆ।
ਤੇ ਤੁਸੀਂ ਸਾਰਿਆਂ ਨੇ ਜੋ ਪਿਆਰ ਦਿੱਤਾ ਵਾ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਅਸੀਂ ਪੂਰੇ ਖੁਸ਼ ਹੋ ਗਏ ਵੀ ਤੁਸੀਂ ਸਾਨੂੰ ਆਪਣੀ ਫੈਮਿਲੀ ਦੀ ਤਰ੍ਹਾਂ ਸਮਝਿਆ ਨਾ।
ਇੰਨਾ ਜ਼ਿਆਦਾ ਪਿਆਰ ਦਿੱਤਾ। ਹਾਂਜੀ, ਤੇ ਬਾਕੀ ਮੈਂ ਤੁਹਾਡੇ ਨਾਲ ਇਹ ਵੀ ਗੱਲ ਕਰ ਦਿੰਦੀ ਆ, ਚਲੋ ਹੁਣ ਵਲੌਗ ਤੇ ਚੱਲਣ ਹੀ ਡਿਆ ਵਾ। ਆਪਾਂ ਨਾ ਜਦੋਂ ਪਿੰਦਰ ਨਾਵ ਵੀਰ ਜੀ ਹੁਣਾਂ ਕੋ ਗਏ ਨਾ, ਇਹ ਸਾਡਾ ਪਹਿਲਾਂ ਦਾ ਚੈਨਲ ਬਣਿਆ ਸੀ। ਅਸੀਂ ਨਾ ਸ਼ਾਰਟ ਵੀਡੀਓ ਪਾਉਂਦੇ ਹਾਂ ਤੇ ਜਦੋਂ ਪਿੰਦਰ ਭਾਜੀ ਹੁਣਾਂ ਪੋਸਟ ਪਾਈ ਸੀ ਕਿ ਸਾਨੂੰ ਨਾ ਜੋੜੀ ਦੀ ਜ਼ਰੂਰਤ ਆ, ਫੇਰ ਆਪਾਂ ਉਹਨਾਂ ਨਾਲ ਕਨੈਕਟ ਕੀਤਾ ਸੀ ਤੇ ਹੁਣ ਸਾਨੂੰ ਲਗਭਗ 2 ਸਾਲ ਹੋ ਗਏ ਆ ਉਹਨਾਂ ਨਾਲ ਕੰਮ ਕਰਦਿਆਂ ਨੂੰ।
ਪਿੰਦਰ ਵੀਰ ਜੀ ਨਾਲ 2 ਸਾਲ ਹੋ ਚੱਲੇ ਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨਾਲ
ਅਸੀਂ ਮਾਨਪੁਰ ਵੀ ਕੰਮ ਕੀਤਾ, ਸਾਨੂੰ ਮਹੀਨਾ ਹੋ ਚੱਲਿਆ ਵਾ।
ਹਾਂ, ਨਵਾਂ ਸਟਾਰਟਿੰਗ ਕੀਤਾ ਮਾਨਪੁਰ 'ਚ, ਲਗਭਗ ਸਾਨੂੰ ਮਹੀਨਾ ਹੋ ਗਿਆ ਵਾ।
ਹਾਂਜੀ, ਤੇ ਬਾਕੀ ਪਿੰਦਰ ਵੀਰ ਜੀ ਤੇ ਨਵ ਭਾਬੀ ਦਾ ਵੀ ਸੁਭਾਅ ਬਹੁਤ ਹੀ ਵਧੀਆ ਵਾ ਤੇ ਅੰਕਲ ਆਂਟੀ ਦਾ ਵੀ ਸੁਭਾਅ ਬਹੁਤ ਵਧੀਆ ਵਾ। ਸਾਨੂੰ ਓਪਰਾਪਨ ਨਹੀਂ ਉੱਥੇ ਲੱਗਾ ਮਾਨਪੁਰ 'ਚ ਵੀ ਜਾ ਕੇ, ਕਿਉਂਕਿ
ਸਾਰੇ ਘਰ ਦੇ ਮੈਂਬਰਾਂ ਵਰਗੇ ਨੇ ਤੇ ਆਪਣੇ ਘਰ ਵਾਂਗੂ ਹੀ ਮਹਿਸੂਸ ਹੁੰਦਾ।
ਉੱਥੇ ਸਾਰੀ ਟੀਮ ਬਹੁਤ ਗੁੱਡ ਆ।
ਤੇ ਨਾਲੇ ਇੱਕ ਇਹ ਵੀ ਵੀ ਤੁਸੀਂ ਜਿਹੜਾ ਮੈਨੂੰ ਕਿਹਾ ਸੀ ਵੀ ਮੈਨੂੰ ਪੱਗ ਜਿਹੜੀ ਆ ਲਵ ਨੂੰ ਬਹੁਤ ਸੋਹਣੀ ਲੱਗਦੀ ਆ।
ਹਾਂ,
ਤੇ ਬਹੁਤ ਬਹੁਤ ਤੁਹਾਡਾ ਫੇਰ ਦਿਲੋਂ ਧੰਨਵਾਦ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਵਾ ਵੀ ਹਮੇਸ਼ਾ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਪੱਗ ਹੀ ਬੰਨਾਂ। ਕਦੇ ਹੀ ਆ ਕਿਤੇ ਮਤਲਬ ਇਦਾਂ ਦਾ ਚਾਂਸ ਹੋਏ ਵੀ ਜਿਹਦੇ ਕਰਕੇ ਮੈਨੂੰ ਪੱਗ ਵਿੱਚ ਨਾ ਮਤਲਬ ਬੱਝੇ ਮੇਰੇ ਕੋਲ ਕਿ ਜਾਂ ਜਿੱਦਾਂ ਮੈਂ ਮਤਲਬ ਕਟਿੰਗ 'ਚ ਆ ਜਾ, ਨਹੀਂ ਤੇ ਕੋਸ਼ਿਸ਼ ਮੇਰੀ ਇਹ ਹੁੰਦੀ ਆ ਵੀ ਮੈਂ ਪੱਗ 'ਚ ਹੀ ਮਤਲਬ ਆਵਾਂ।
ਤੁਹਾਨੂੰ ਨਾ ਦਿਖਣ। ਹਾਂਜੀ, ਇਹ ਵੀ ਦੱਸਦਾ, ਇਹ ਪੱਗ ਪਹਿਲਾਂ ਨਹੀਂ ਬੰਨ੍ਹਦੇ ਹੁੰਦੇ। ਜਦੋਂ ਅਸੀਂ ਪਿੰਦਰ ਨਾਲ ਚੈਨਲ ਤੇ ਗਏ ਹਾਂ, ਉਦੋਂ ਇਹ ਕਟਿੰਗ 'ਚ ਹੀ, ਤੇ ਮਤਲਬ ਹੁਣ ਵੀ ਇਹ ਕਟਿੰਗ 'ਚ ਆ, ਪਰ ਉਦੋਂ ਪੱਗ ਨਹੀਂ ਬੰਨ੍ਹਦੇ ਹੁੰਦੇ।
ਹਾਂ, ਪਿੰਦਰ ਨਾਮ 'ਚ ਜਿਹੜੀਆਂ ਸਟਾਰਟਿੰਗ ਆ ਮਤਲਬ ਪਹਿਲੇ ਸਾਲ ਦੀਆਂ ਨਾ, 2 ਸਾਲ ਚੱਲੇ ਕੰਮ ਕਰਦੇ ਪਹਿਲੇ ਲਗਭਗ ਸਾਲ ਦੀਆਂ ਜਿਹੜੀਆਂ ਵੀਡੀਓ ਹੋਣਗੀਆਂ ਮੇਰੇ ਖਿਆਲ ਨਾਲ ਜਾਂ 6 ਮਹੀਨੇ ਦੀਆਂ, ਉਹ 'ਚ ਕਟਿੰਗ ਵਾਲੇ ਮੇਰੇ ਆਉਂਦੇ ਹੋਣਗੇ ਨਾ ਸੀਨ।
ਹਾਂਜੀ,
ਉਸ ਤੋਂ ਬਾਅਦ ਫਿਰ ਪੱਗ ਵਾਲੇ ਮੇਰੇ ਆਉਣ ਲੱਗ ਪਏ ਤੇ ਤੁਸੀਂ ਸਾਰਿਆਂ ਬੜਾ ਪਸੰਦ ਕੀਤਾ, ਪਿਆਰ ਦਿੱਤਾ, ਤੇ ਨਾਲੇ ਮੇਰੇ ਮਨ ਦੀ ਵੀ ਚਾਹ ਤੇ ਸ਼ੌਂਕ ਹੋਇਆ ਕਿ ਮੈਨੂੰ ਪੱਗ ਬੰਨ੍ਹਣੀ ਵਧੀਆ ਲੱਗਦੀ ਹੈ ਆਪਣੇ ਆਪ।
ਹਾਂ, ਕਿਉਂ ਵੀ ਮੈਂ ਇਹਨਾਂ ਨੂੰ ਆਂਦੀ ਹੁੰਦੀ ਆ, ਜਦੋਂ ਮੈਂ ਕਪਲ ਵੇਖਣੇ ਨਾ ਜਾਂਦੀ, ਉਹਨਾਂ ਨੇ ਨਾ ਲੇਡੀਜ਼ ਨੇ ਨਾ ਸੂਟ ਪਾਇਆ ਹੋਣਾ ਤਾਂ ਉਹਦੇ ਨਾਲ ਦੀ ਪੱਗ ਬੰਨੀ ਹੋਣੀ ਜੈਂਟਸ ਨੇ, ਤੇ ਇਹਨਾਂ ਨੂੰ ਮੈਂ ਕਹਿ ਕਹਿ ਕਹਿਣਾ ਵਾ ਰੋਜ਼, ਪਾਪਾ ਤੁਸੀਂ ਪੱਗ ਬੰਨਣੀ ਸਿੱਖ ਲਓ, ਇੱਕ ਵਾਰੀ ਮਾੜੀ ਵੱਜੂਗੀ, ਦੂਜੀ ਵਾਰੀ ਚੰਗੀ ਵੱਜੂਗੀ। ਪਰ ਇਹਨਾਂ ਨੇ ਉਸ ਚੀਜ਼ ਤੇ ਗਾਈਡ ਕੀਤਾ, ਇਹਨਾਂ ਨੇ ਫਿਰ ਪੱਗ ਪਹਿਲੇ ਦਿਨ ਹੀ ਬਹੁਤ ਸਹੀ ਬੰਨ੍ਹ ਲਈ, ਜਿੱਦਾਂ 100 ਤੋਂ ਲਾ ਲਓ 50 ਕੁ ਤੋਂ ਉਦਣ ਹੀ ਪੱਗ ਇਹਨਾਂ ਸਹੀ ਬੰਨੀ।
ਇਹ ਬਾਕੀ ਇਹ ਆ ਵੀ ਇਹਨਾਂ ਨੇ ਜਿਹੜਾ ਮਤਲਬ ਕਿ ਮੈਚਿੰਗ ਦੇ ਆਪਣੇ ਦੌਰਾਨ ਕਿਹਾ ਵੀ ਮੈਚਿੰਗ ਹੋਇਆ ਕਰੇ ਸੂਟਾਂ ਨਾਲ, ਜਿੱਦਾਂ ਕਿ ਤੁਸੀਂ ਕਪਲ ਵੇਂਹਦੇ ਹੀ ਆ ਵੀ ਪੱਗ ਨਾਲ ਦਾ ਮੈਚਿੰਗ ਲੇਡੀਜ਼ ਨੇ ਨਾ ਸੂਟ ਪਾਇਆ ਹੁੰਦਾ,
ਹਾਂ, ਤੇ ਸਰਦਾਰ ਬੰਦਾ ਉਦਾਂ ਹੀ ਮੈਨੂੰ ਵਧੀਆ ਲੱਗਦਾ ਵਾ।
ਵਧੀਆ ਲੱਗਦਾ, ਮਤਲਬ ਕੰਬੀਨੇਸ਼ਨ ਵੀ ਚਲੋ ਵਧੀਆ ਚੀਜ਼ ਲੱਗਦੀ ਹੈ ਨਾ।
ਹਾਂਜੀ,
ਤੇ ਬਾਕੀ ਗੁਰੂ ਰਾਮਦਾਸ ਨੇ ਜਿੱਦਾਂ ਚਾਹਿਆ, ਪੱਗ ਦਾ ਮਨ ਚਾਹਿਆ ਤੇ ਮੁੜ ਕੇ ਸ਼ੌਂਕ ਮੈਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਮਨ ਨੂੰ ਲੱਗਦਾ।
ਹੁਣ ਇਹ ਘਰ ਵੀ ਜਿਹੜੇ ਆ ਬਹੁਤਾਤਰ ਪਰਨੇ 'ਚ ਰਹਿੰਦੇ ਆ, ਤੇ ਮੈਂ ਕਈ ਵਾਰੀ ਕਹਾਂਗੀ ਵੀ ਚਲੋ ਪਰਨਾ ਹੁਣ ਲਾ ਲਓ, ਆਪਾਂ ਘਰੇ ਆ। ਇਹ ਫਿਰ ਵੀ ਆਂਦੇ ਵੀ ਮੈਨੂੰ ਨਾ ਇਹ ਚੀਜ਼ ਦੀ ਆਦਤ ਪੈ ਗਈ ਆ।
ਹਾਂ, ਮੈਨੂੰ ਵਧੀਆ ਲੱਗਦਾ, ਮਤਲਬ ਹੁਣ ਮੈਨੂੰ ਇਦਾਂ ਦਾ ਨਹੀਂ ਕਦੇ ਵੀ ਪੱਗ ਭਾਵੇਂ ਮੈਂ ਸਾਰਾ ਦਿਨ ਬੰਨ੍ਹ ਲਾਂ ਜਾਂ ਜਿੱਦਾਂ ਵੀ ਆ, ਮੈਨੂੰ ਮਤਲਬ ਵਧੀਆ ਆਪਣੇ ਆਪ 'ਚ ਗੁੱਡ ਵੈਲ ਮਹਿਸੂਸ ਹੁੰਦਾ ਵਾ। ਕੋਈ ਮੈਨੂੰ ਮਤਲਬ ਬੜੀ ਇਸ ਚੀਜ਼ 'ਚ ਮਾਣ ਮਹਿਸੂਸ ਹੁੰਦਾ ਵੀ ਚਲੋ ਪਰਮਾਤਮਾ ਨੇ ਦਿੱਤੀ ਦੇਣ ਆ ਤੇ ਵਧੀਆ ਤਰੀਕੇ ਨਾਲ ਬਣਾਈ ਹੈ ਨਾ।
ਹਾਂਜੀ ਹਾਂਜੀ, ਤੇ ਬਾਕੀ ਹੁਣ ਮੈਂ ਤੁਹਾਡੀ ਸਾਰਿਆਂ ਦੀ ਗੱਲ ਮੰਨ ਲਈ ਆ। ਹੁਣ ਮੈਂ ਜਿਹੜੇ ਨਾਟਕ ਬਣਾ ਕੇ ਆਈ ਨਾ, ਉਹਨਾਂ 'ਚ ਮੈਂ ਸੂਟ ਹੀ ਪਾਇਆ ਵਾ, ਤੇ ਮੈਂ ਹੁਣ ਸੂਟ ਹੀ ਪਾਵਾਂਗੀ।
ਵੇਖ ਲਓ ਕਿੰਨਾ ਜ਼ਿਆਦਾ ਤੁਹਾਡਾ ਜਿੱਦਾਂ ਕੋਈ ਮਤਲਬ ਆਪਣੇ ਨਾਲ ਗੱਲ ਕੀਤੀ ਉਸ ਵੇਲੇ ਮੰਨ ਲਈ ਇਹਨੇ, ਮਤਲਬ ਕਿਹਾ ਵੀ ਅੱਜ ਮੈਂ ਸਗੋਂ ਗੁਰਲੀਨ ਕਹਿਣ ਡਿਆ ਨਾ, ਮੈਂ ਚੱਲ ਇੱਕ ਅੱਧੀ ਵਾਰ ਹੋਰ ਟਰਾਈ ਕਰ ਲਾਂ, ਮਜ਼ਾਕ ਕਰਨ ਡਿਆ ਮੈਂ।
ਵੀ ਅੱਜ ਚਲੋ ਵੀ ਨਵੀਂ ਨਵੀਂ ਲਿਆਂਦੀ, ਚਲੋ ਹਜੇ ਕਈ ਟੌਪ ਆ ਜਿਹੜੇ ਮੈਂ ਪਾਏ ਵੀ ਨਹੀਂ ਆ, ਪਰ ਮੈਂ ਕਿਹਾ ਨਹੀਂ।
ਹਾਂ, ਪਰ ਇਹ ਆਂਦੀ ਵੀ ਨਹੀਂ, ਹੁਣ ਉਹਨਾਂ ਨੂੰ ਫੇਰ ਕਦੇ ਅਸੀਂ ਟਰਾਈ ਕਰਾਂਗੇ, ਹੁਣ ਸੂਟ ਹੀ ਪਾਉਣੇ ਆ।
ਹਾਂਜੀ, ਤੇ ਬਾਕੀ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ, ਲਾਈਕ ਸ਼ੇਅਰ
ਲਾਈਕ ਸ਼ੇਅਰ ਤੇ ਸਾਰੇ ਜਾਣੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ। ਤੇ ਨਾਲੇ ਫੇਰ ਸੱਚ ਇੱਕ ਗੱਲ, ਨਾਟਕਾਂ ਨੂੰ ਸਾਰੇ ਭੈਣ ਭਰਾ ਜਿੱਦਾਂ ਇੱਧਰ ਪਿਆਰ ਦੇਣ ਦੇ ਜੇ ਨਾ, ਜਿਹੜੇ ਅਸੀਂ ਨਾਟਕ ਕਰਨ ਦੇ ਆਪਣੇ ਚੈਨਲ love gurleen ਤੇ, ਉੱਥੇ ਜਾ ਕੇ ਵੀ ਸਾਡੇ ਜਿਹੜਾ ਵਾ ਸਪੋਰਟ ਕਰੋ, ਲਾਈਕ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਅਸੀਂ ਹਿੰਮਤ ਤੇ ਸਾਹਸ ਮਿਲਦੀ ਹੈ ਕਿ ਵੱਧ ਤੋਂ ਵੱਧ ਹੋਰ ਵੀ ਜ਼ਿਆਦਾ ਅਸੀਂ ਕੰਮ ਕਰਾਂਗੇ।
ਆਪ ਵੱਧ ਤੋਂ ਵੱਧ। ਤੁਸੀਂ ਕਮੈਂਟ ਕਰੋਗੇ, ਫਿਰ ਜਿਹੜੀ ਸਾਡੇ ਨਾਲ ਟੀਮ ਲੱਗੀ ਆ ਨਾ, ਉਹਦੀ ਵੀ ਇਹ ਚੀਜ਼ ਹਿੰਮਤ ਵੱਧਦੀ ਆ ਵੀ। ਹਾਂਜੀ, ਤੇ ਬਾਕੀ ਸਾਨੂੰ ਵੀ ਕੰਮ ਕਰਨ 'ਚ ਉਹ ਮਜ਼ਾ ਆਏਗਾ। ਤੇ ਨਾਲੇ ਅਸੀਂ ਤੁਹਾਡੇ ਵਾਸਤੇ ਬਣਾਉਣਾ ਵਾ, ਤੁਸੀਂ ਸਾਨੂੰ ਵੇਖੋਗੇ ਤੇ ਫੇਰ ਹੀ ਸਾਡੇ ਬਣਾਏ ਦਾ ਫਾਇਦਾ ਵਾ। ਤੇ ਜੇ ਉਹ ਵੀ ਤੁਹਾਨੂੰ ਚੀਜ਼ ਪਸੰਦ ਆਏ, ਆਪਣੇ ਵੱਲੋਂ ਤਾਂ ਅਸੀਂ ਬਣਾਉਂਦੇ ਆ, ਪਰ ਜੇ ਤੁਹਾਨੂੰ ਚੀਜ਼ ਪਸੰਦ ਹੋਊਗੀ ਤੇ ਫੇਰ ਹੀ ਆ।
ਤੇ ਤੁਸੀਂ ਇਸ ਕਰਕੇ ਸਾਰੇ ਮੇਰੇ ਜਿਹੜੇ ਭੈਣ ਭਰਾ ਨਾ, ਸਾਡੇ ਚੈਨਲ love gurleen ਤੇ ਜਾ ਕੇ ਵੀ ਨਾਟਕ ਜਾ ਕੇ ਵੇਖਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਤੇ ਬਾਕੀ ਇਹ ਆ ਵੀ ਜਿਹੜੇ ਅਸੀਂ ਨਾਟਕ ਬਣਾਉਣ ਡੇ ਨਾ, ਹਜੇ ਆਪਾਂ ਹੁਣ ਸਟਾਰਟ ਕੀਤਾ ਵਾ ਤੇ ਨਾਲੇ ਹਜੇ ਸਾਡੇ ਕੋਲ ਕਈ ਗਲਤੀਆਂ ਹੋਈਆਂ ਵਾ, ਅਸੀਂ ਉਹ ਚੀਜ਼ ਨੂੰ ਸੁਧਾਰਾਂਗੇ।
ਤੇ ਉਹਨਾਂ ਚੀਜ਼ਾਂ ਨੂੰ ਤੁਸੀਂ ਥੋੜਾ ਜਿਹਾ ਇਗਨੋਰ ਕਰ ਲਿਓ, ਦੱਸ ਦਿਆ ਕਰੋ, ਪਰ ਹਜੇ ਗਲਤੀਆਂ ਨੂੰ ਇਗਨੋਰ ਕਰੋ, ਕਿਉਂਕਿ ਆਪਾਂ ਨੂੰ ਨਾਟਕ ਚਾਲੂ ਕੀਤੇ ਜੇ ਸਿਰਫ ਕਿੰਨਾ, ਇੱਕ ਮਹੀਨਾ ਇਹਨੂੰ ਲਗਭਗ ਆਪਣੇ ਚੈਨਲ ਤੇ ਇੱਕ ਮਹੀਨਾ ਹੋਇਆ ਜੇ love gurleen ਚੈਨਲ ਤੇ। ਚੈਨਲ ਸਾਡਾ ਪਹਿਲਾਂ ਦਾ ਹੀ ਆ, ਮਤਲਬ 2-2.5 ਸਾਲ ਤੋਂ, ਪਰ ਪਹਿਲਾਂ ਆਪਾਂ ਉੱਤੇ ਸ਼ਾਰਟ ਪਾਉਂਦੇ ਰਹੇ ਹਾਂ ਤੇ ਵਲੌਗ ਸਿਰਫ ਪਾਉਂਦੇ ਰਹੇ ਹਾਂ।
ਹਾਂਜੀ, ਤੇ ਬਾਕੀ ਇਹ ਆ ਵੀ ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਿਰ।
ਤੇ ਇੱਕ ਫੇਰ ਤੁਹਾਡਾ ਦੁਬਾਰਾ ਤੋਂ ਧੰਨਵਾਦ, ਤੁਸੀਂ ਏਡੇ ਏਡੇ ਸੋਹਣੇ ਕਮੈਂਟ ਕੀਤੇ ਆ ਵਲੌਗ ਦੇ ਵਿੱਚ।
ਬਿਲਕੁਲ ਤੁਸੀਂ
ਬਾਕੀ ਜੇ ਤੁਸੀਂ ਚਾਹੋਗੇ ਵੀ ਅਸੀਂ ਵਲੌਗ ਪਾਈਏ ਤਾਂ ਉਹ ਮੈਂ ਵਲੌਗ ਜ਼ਰੂਰ ਪਾਵਾਂਗੀ, ਵੀ ਤੁਸੀਂ
ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵਲੌਗ ਪਾਇਆ ਕਰੋ। ਫਿਰ ਜਿਸ ਦਿਨ ਸਾਡੇ ਚੈਨਲ ਤੇ ਸਾਡਾ ਨਾਟਕ ਇੱਕ ਦਿਨ ਵਿੱਚੋਂ ਬੰਦ ਹੁੰਦਾ ਵਾ, ਉਸ ਦਿਨ ਹੀ ਇੱਕ ਦਿਨ ਵਲੌਗ ਪਾ ਦਿਆ ਕਰਾਂਗੇ। ਪਰ ਤੁਸੀਂ ਕਮੈਂਟ ਲਿਖ ਕੇ ਜ਼ਰੂਰ ਵਿੱਚ ਕਰਿਓ ਕਿ ਸਾਨੂੰ ਪਤਾ ਲੱਗੇਗਾ ਵੀ ਹਾਂ
ਤੁਸੀਂ ਸਾਨੂੰ ਵੇਖਣਾ ਚਾਹੁੰਦੇ ਹੋ। ਤੇ ਬਾਕੀ ਇਹ ਵੀ ਆ ਵੀ ਮੈਂ ਜਿਹੜੇ ਤੁਸੀਂ ਕਮੈਂਟ ਕੀਤੇ, ਜੇ ਤੁਸੀਂ ਚਾਹੋਗੇ ਵੀ ਉਹ ਵਲੌਗ ਬਣਾ ਕੇ ਅਪਲਾਈ ਕਰੋ, ਹਰ ਇੱਕ ਦਾ ਨਾਮ ਬੋਲਿਆ ਜਾਏ, ਜਿੱਦਾਂ ਤੁਸੀਂ ਕਮੈਂਟ ਕੀਤੇ ਆ, ਤੇ ਮੈਂ ਜ਼ਰੂਰ ਉਹ ਚੀਜ਼ ਨੂੰ, ਕਮੈਂਟ ਨੂੰ ਰਿਪੀਟ ਕਰਾਂਗੀ ਤੁਹਾਡੇ ਨਾਲ।
ਤੇ ਇੱਕ ਗੱਲ ਜ਼ਰੂਰ ਦੱਸਣੀ ਜੇ ਵੀ ਸੂਟ 'ਚ ਚਲੋ ਤੁਸੀਂ ਇਹਨਾਂ ਨੂੰ ਤਾਂ ਕਹਿ ਦਿੱਤਾ ਸੋਹਣੇ ਸੋਹਣੇ, ਤੇ ਪੱਗ 'ਚ ਵੀ ਮੈਨੂੰ ਕਿਹਾ ਸੀ, ਪਰ ਹੁਣ ਦੱਸਿਓ ਵੀ ਅੱਜ ਮੈਂ ਪੱਗ 'ਚ ਕਿੱਦਾਂ ਲੱਗਣ ਡਿਆ। ਕਮੈਂਟ ਕਰਕੇ ਸਾਰੇ ਭੈਣਾਂ ਵੀ ਦੱਸਿਓ ਤੇ ਵੀਰ ਵੀ ਦੱਸਿਓ ਜ਼ਰੂਰ। ਓਕੇ, ਬਾਏ ਬਾਏ, ਮਿਲਦੇ ਹਾਂ।
ਆਏ ਮੇਰੇ ਪੁੱਤ। ਬਾਕੀ ਤੁਸੀਂ ਵਲੌਗ ਵਿੱਚ ਕਮੈਂਟ ਕੀਤਾ ਸੀ ਵੀ ਤੁਹਾਡੇ ਬੇਬੀ ਕੀ ਆ, ਸਾਡੀ ਬੇਬੀ ਬੇਟੀ ਆ ਮੇਰੀ।
ਹਾਂਜੀ।
ਬਾਕੀ ਤੁਸੀਂ ਦੱਸੋ ਤੁਹਾਡਾ ਨਾਮ ਕੀ ਆ, ਕਿਹੜੀ ਸਕੂਲੇ ਜਾਂਦੇ ਤੁਸੀਂ?
ਮੇਰਾ ਨਾਮ ਮਨਰੋਤ ਕੌਰ ਹੈ। ਮੇਰਾ ਸਕੂਲ ਦਾ ਨਾਮ ਮੈਰੀਗੋਲਡ ਪਬਲਿਕ ਸਕੂਲ ਅਲੀਵਾਲ। ਮੇਰੀ ਕਲਾਸ ਹੈ 3rd D.
3rd D. ਹੁਣ ਛੁੱਟੀਆਂ ਬੇਟਾ ਜਿੰਨੀਆਂ ਮਾਰਨੀਆਂ ਐਨ ਇੰਜੋਏ ਕਰ ਲਈਆਂ ਨਾ। ਹੁਣ ਛੁੱਟੀਆਂ ਤੋਂ ਬਾਅਦ ਜਾ ਕੇ ਤੇ ਐਨ ਪੜ੍ਹਾਈ ਬਿਲਕੁਲ ਕਰ ਲੈਣੀ ਆ, ਤਿਆਰ ਬਰ ਤਿਆਰ।
ਓਕੇ।
ਤੇ ਬਾਕੀ ਇੱਕ ਗੱਲ ਹੋਰ ਵੀ ਆ, ਮਨਰੋਜ ਦੀ ਜਿਹੜੀ ਆਪਣਾ ਭੂਈ ਆ, ਉਹ ਟੀਚਿੰਗ ਕਰਦੇ ਨੇ, ਮਤਲਬ ਕਿ ਟਿਊਸ਼ਨ ਕਰਦੇ ਨੇ ਘਰ ਬੱਚਿਆਂ ਨੂੰ। ਤੇ ਉਹਨਾਂ ਨੇ ਵੈਸੇ ਵੀ ਮਨਰੋਜ ਦੀ, ਮਨਰੋਜ ਤੇਰੀ ਡੇਲੀ ਵੈਸੇ ਟਿਊਸ਼ਨ ਦੀ ਕਲਾਸ ਲੱਗਦੀ ਰਹੀ ਹੋਣੀ ਇੱਥੇ?
ਯੈਸ।
ਠੀਕ ਆ।
ਹਾਂ, ਤੇ ਬਾਕੀ ਇਹ ਆ ਵੀ ਦੀਦੀ ਹੁਣੀ ਜਿਹੜੇ ਸੀ ਬੱਚੇ ਪੜ੍ਹਾਉਂਦੇ ਸੀ, ਆਪਾਂ ਜਦੋਂ ਆਏ ਸੀ ਤੇ ਉਦੋਂ ਛੁੱਟੀ ਹੋ ਗਈ ਸੀ। ਆਪਾਂ ਪੂਰੇ ਕਰੈਕਟ ਟਾਈਮ ਤੇ ਆਏ ਹਾਂ।
ਸਹੀ ਗੱਲ ਆ।
ਤੇ ਬਾਕੀ ਤਾਂ ਹੀ ਰੋਜ਼ ਨੂੰ ਹੀ ਭੇਜਿਆ ਸੀ ਵੀ ਚਲੋ ਜੇ ਉਸ ਹਿਸਾਬ ਨਾਲ ਹੀ ਛੁੱਟੀਆਂ ਵੀ ਕੱਟ ਲਏ ਤੇ ਮਤਲਬ ਆਪਣੀ। ਬਾਕੀ ਤੁਸੀਂ ਸਾਰੇ ਜਾਣੇ ਸਾਡੇ ਚੈਨਲ ਨੂੰ
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਪਿਆਰ ਦਿੰਦੇ ਰਹੋ।
ਤੇ ਸਬਸਕ੍ਰਾਈਬ ਕਰਿਓ ਸਾਰੇ ਜਾਣੇ।
ਨਾਲੇ ਤੁਸੀਂ ਸਾਰੇ ਜਾਣੇ ਦੱਸਿਓ।
ਤੇ ਰੋਜ਼ ਸਾਰਿਆਂ ਦਾ, ਸਾਰੀ ਆਪਣੀ YouTube family the thank you ਬੋਲੋ ਕਿ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਜੀ।
Thank you ਸਾਰਿਆਂ ਵੱਲੋਂ।
ਸਾਰਿਆਂ ਦਾ thank you. ਬਾਕੀ ਤੁਸੀਂ ਦੱਸਿਓ ਸਾਡਾ ਬੇਬੀ ਤੁਹਾਨੂੰ ਕਿੱਦਾਂ ਦਾ ਲੱਗਾ?
ਹਾਂ, ਤੇ ਬਾਕੀ ਆਪਾਂ ਹੁਣ ਟਾਈਮ ਹੋ ਗਿਆ ਲੇਟ, 7:30 ਹੋ ਗਏ ਆ ਤੇ ਦੀਦੀ ਕਹਿੰਦੇ ਆ ਵੀ ਤੁਸੀਂ ਸਵੇਰੇ ਚੱਲ ਜਿਓ ਤੇ ਆਪਾਂ ਕਹਿਣ ਡਏ ਆ ਵੀ ਹੁਣੇ ਵੈਸੇ ਚੱਲ ਜਾਂਦੇ, ਕਿਉਂਕਿ ਇੱਥੋਂ ਆਪਣਾ ਅੱਗੇ ਹੈਗਾ ਵਾ ਅੱਧੇ ਘੰਟੇ ਪੌਣੇ ਦਾ ਰਸਤਾ ਵਾ।
ਚਲੋ ਬਾਕੀ ਉਹ ਵੇਖਨੇ ਆ।
ਹਾਂ, ਕੀ ਕਰਨਾ।
ਹਾਂਜੀ।
ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ।
ਚਲੋ ਜੀ, ਠੀਕ ਆ।
ਠੀਕ ਹੈ ਜੀ, ਓਕੇ, ਬਾਏ।
ਉਹਦੇ ਲਈ ਬਾਏ ਬਾਏ।